We'll ਸਰ ਇਹ ਜਾਣਕਾਰੀ ਜਿਹੜੇ ਅੱਜ ਪੰਪ ਜਿਹੜੇ ਆ ਡਰਾਈ ਹੋ ਚੁੱਕੇ ਨੇਗੇ ਕਿੰਨੇ ਪੰਪ ਸਾਰੀ ਜਾਣਕਾਰੀ ਸਰ ਕੀ ਹੜਤਾਲ ਦਾ ਕਾਰਨ ਮੁੱਖ ਕਾਰਨ ਆ ਤੇ ਕਦੋਂ ਤੱਕ ਹੜਤਾਲ ਜਾਈ ਹੋਊਗਾ ਸਰ ਮੋਗਾ ਜ਼ਿਲ੍ਹੇ ਚ ਤਕਰੀਬਨ 156 ਪੰਪ ਆ ਜਿਦੇ ਚੋਂ 25 ਤੋਂ 26 ਹੁਣ ਤੱਕ ਡਰਾਈ ਹੋ ਚੁੱਕੇ ਆ ਤੇ ਹੋਰ 2 ਘੰਟਿਆਂ ਤੱਕ ਜਿਹੜਾ ਅੰਕੜਾ ਅੱਧ ਤੱਕ ਚਲਿਆ ਜਾਊਗਾ ਤੇ ਹੋ ਸਕਦਾ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਸਾਰਾ ਜ਼ਿਲ੍ਹਾ ਹੀ ਡਰਾਈ ਹੋ ਜਾਵੇ ਕੀ ਰੀਜ਼ਨ ਕੀ ਆ ਸਰ ਸਰ ਜਿਹੜੇ ਟਰਾਂਸਪੋਰਟਰ ਆ ਜਿੱਥੋਂ ਸਾਨੂੰ ਟਰਮੀਨਲ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਉਹ ਡਰਾਈਵਰਾਂ ਨੇ ਸਟ੍ਰਾਈਕ ਕੀਤੀ ਵੀ ਆ ਇਸ ਲਈ ਸਾਨੂੰ ਜਿਹੜੀ ਸਪਲਾਈ ਆ ਪੰਪਾਂ ਤੇ ਮਿਲ ਨਹੀਂ ਰਹੀ ਆ ਚਾਰ ਦਿਨ ਹੋ ਗਏ ਆ ਜੀ ਸਾਨੂੰ ਸਪਲਾਈ ਮਿਲ ਨਹੀਂ ਰਹੀ ਜੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ ਜੀ ਸਰ ਸਰਕਾਰ ਆਪ ਦੇ ਤੌਰ ਤੇ ਲੱਗੀ ਵੀ ਆ ਜੀ ਪੂਰੀ ਪ੍ਰੋਟਸ ਤੋਂ ਮਾਸ ਨਹੀਂ ਹੋ ਰੇ ਤੇ ਇਹ ਜਿਹੜਾ ਸਟ੍ਰਾਈਕ ਆ ਇਹ 올 ਇੰਡੀਆ ਲੈਵਲ ਤੇ ਪਹੁੰਚ ਪਹੁੰਚ ਰਹੀ ਹੈ ਜੀ ਜਿਹੜਾ ਕਾਨੂੰਨ ਬਣਾਇਆ ਇਹ 10 ਰੰ ਦਾ ਜੀ ਅਗਰ ਮੰਨ ਲਓ ਸਟ੍ਰਾਈਕ ਵਿੱਚ ਡਰਾਈਵਰ ਕੀ ਕਹਿੰਦੇ ਕਦੋਂ ਤੱਕ ਖੜਦਾ ਰੱਖਣਗੇ ਜੀ ਉਹ ਬਿਲਕੁਲ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਜੀ ਉਹ ਮੰਨ ਨਹੀਂ ਰਹੇ ਕਿ ਉਹ ਕਹਿੰਦੇ ਵੀ ਇਹ ਕਾਨੂੰਨ ਜਿੰਨੀ ਦੇਰ ਵਾਪਸ ਨਹੀਂ ਹੁੰਦੇ ਉਹਨਾਂ ਜਰ ਅਸੀਂ ਸਟ੍ਰਾਈਕ ਤੇ ਰਵਾਂਗੇ ਜੀ ਜੀ ਤੇਲ ਅੱਜ ਕਿਸ ਤਰ੍ਹਾਂ ਪੂਰਾ ਕਰ ਰਹੇ ਹੁਣ ਕਈ ਪੰਪ ਤੇ ਤਾਂ ਤੇਲ ਖਤਮ ਹੋ ਚੁੱਕਿਆ ਫਿਰ ਤੁਸੀਂ ਕਿਸ ਤਰ੍ਹਾਂ ਲੈਣਾ ਲੰਮੀਆਂ ਲੱਗੀਆਂ ਜੀ ਲੈਣਾ ਲੰਮੀਆਂ ਲੱਗੀਆਂ ਜੀ ਲੋਕ ਸਾਡੇ ਦਾ ਨਾਰਾਜ਼ ਵੀ ਹੋ ਰਹੇ ਆ ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਸਾਡਾ ਸਹਿਯੋਗ ਕਰਨ ਅਸੀਂ ਰਾਸ਼ਨਿੰਗ ਕਰਕੇ ਤੇਲ ਹੁਣ ਜਿਹੜਾ ਲੋਕਾਂ ਨੂੰ ਪਾ ਰਹੇ ਆ ਜੀ ਵੀ ਜੇ ਮੰਨ ਲਓ ਕਿਸੇ ਕੋਲੇ ਸਾਡੇ ਤੋਂ ਕੋਈ 50 ਲੀਟਰ ਮੰਗਦਾ ਤੇ ਅਸੀਂ ਉਹਨੂੰ ਕਹਿ ਰਹੇ ਆ ਵੀ 10 ਲੀਟਰ ਲੈ ਜਾਓ ਜੀ ਕਿਉਂਕਿ ਜਿੰਨੇ ਵੀ ਕਸਟਮਰ ਆ ਸਾਡਾ ਹੈਗਾ ਵੀ ਵੱਧ ਤੋਂ ਵੱਧ ਅਸੀਂ ਕਸਟਮਰਾਂ ਨੂੰ ਸਹਿਯੋਗ ਕਰੀਏ ਤੇ ਸਾਰਿਆਂ ਦਾ ਜਿਹੜਾ ਕੰਮ ਆ ਉਹ ਨੇਪਰੇ ਚੜੇ ਜੀ ਸੋਨੀ ਭਾਜੀ ਜਿਹੜੀਆਂ ਟਰੱਕਾਂ ਦੀ ਹੜਤਾਲਾਂ ਚੱਲਦੀਆਂ ਪਈਆਂ ਇਹਦੇ ਨਾਲ ਸਬਜ਼ੀ ਵਪਾਰੀਆਂ ਨੂੰ ਕਿੰਨਾ ਘਾਸੂਰ ਪੈ ਰਿਹਾ ਤੇ ਆਮ ਜਨਤਾ ਨੂੰ ਕਿੰਨਾ ਇਹਦਾ ਥਾਮੀ ਜਾ ਬੁਤਣਾ ਪਾਇਆ ਦੇਖੋ ਜੀ ਵਪਾਰੀਆਂ ਨੂੰ ਗੱਡੀਆਂ ਨਹੀਂ ਮਿਲਦੀਆਂ ਪਈਆਂ ਦੇਖੋ ਗੱਡੀਆਂ ਟਰੈਵਲ ਮਾਲ ਗੱਡੀਆਂ ਤੇ ਆਉਣਾ ਟਰਾਂਸਪੋਰਟ ਤੇ ਆਉਣਾ ਜੀ ਸਾਰਾ ਟੋਟਲ ਮਾਲ ਸਾਡਾ ਕੱਚਾ ਮਾਲ ਹੈ ਜੀ ਇਹ ਟਰਾਂਸਪੋਰਟ ਤੇ ਆਉਂਦਾ ਜਦੋਂ ਸਾਡੀਆਂ ਮੰਡੀਆਂ 'ਚ ਮਾਲ ਨਹੀਂ ਆਊਗਾ ਤੇ ਆਮ ਪਬਲਿਕ ਕੋਲੇ ਮਾਲ ਪਹੁੰਚਣਾ ਨਹੀਂਗਾ ਜੀ ਉਹ ਆਟੋਮੈਟਿਕਲੀ ਤੇਜ਼ ਹੋਊਗਾ ਜੀ ਤੇ ਕੀ ਰੇਟ ਤੇ ਜੇ ਗੱਲ ਕਰੀਏ ਕਿੰਨਾ ਕੁ ਫਰਕ ਪੈ ਜੂਗਾ ਸਬਜੀ ਦਾ ਲੋਕਾਂ ਨੂੰ ਚਲਣਾ ਪਊਗਾ ਬਾਜੀ ਰੇਟ ਦਾ ਹਰ ਚੀਜ਼ ਦਾ 5 ਤੋਂ 10 ਰੁਪਏ ਦਾ ਡਿਫਰੈਂਸ ਅੱਜ ਤੱਕ ਦਾ ਹਲੇ ਪਹਿਲਾ ਦਿਨ ਹੈ ਅੱਜ ਦਾ ਅੱਜ ਤੋਂ ਜੇ ਹੜਤਾਲ ਜਿਵੇਂ ਜਿਵੇਂ ਵਧੀ ਗਈ ਹੋਵੇ 5-10 ਰੁਪਏ ਵਿੱਚ ਪਈ ਜਾਣੇ ਆ ਜੀ ਦੇਖੋ ਮੰਡੀ 'ਚ ਵੀ ਰੌਣਕ ਉਹ ਗੱਲ ਪਹਿਲਾਂ ਵਾਲੀ ਨਹੀਂ ਰਹੀ ਆ ਜੀ ਸਰ ਅੱਜ ਕੋਈ ਮਾਲ ਹੀ ਨਹੀਂ ਆਇਆ ਜੀ ਮੰਡੀ ਦੇ ਵਿੱਚ ਜਿਹੜਾ ਬਾਹਰੋਂ ਆਉਣ ਵਾਲਾ ਲੋਕਲ ਪੈਦਾਵਾਰ ਹੈ ਜਿਵੇਂ ਗਾਜਰ ਲੋਕਲ ਚੱਲਦੀ ਆ ਉਹਨੂੰ ਲੋਕਲ ਚੱਲਦਾ ਇਹ ਚੀਜ਼ਾਂ ਆਈਆਂ ਬਾਕੀ ਬਾਹਰ ਵਾਲੀ ਚੀਜ਼ ਹੀ ਨਹੀਂ ਆਈ ਕੋਈ ਸਰਕਾਰਾਂ ਨੂੰ ਕੀ ਕਹਣੇ ਜਾਊਂਗੇ ਜਿਹੜੀਆਂ ਆਮ ਜਨਤਾ ਪੇਸ਼ ਦੇਖੋ ਸਰਕਾਰਾਂ ਨੂੰ ਪਹਿਲਾਂ ਇਹ ਚੀਜ਼ਾਂ ਤੇ ਵਿਚਾਰ ਕਰਨੀ ਚਾਹੀਦੀ ਆ ਫਿਰ ਕੋਈ ਕਾਨੂੰਨ ਅੱਗੇ ਲੈ ਕੇ ਜਾਣੇ ਚਾਹੀਦੇ ਇਸ ਚੀਜ਼ ਦਾ ਖਾਮੀਆਂ ਜਾਂ ਲੋਕਾਂ ਨੂੰ ਭੁਗਤਣਾ ਪਊਗਾ ਅੱਜ ਕੱਲ ਦੇ ਵਿੱਚ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਦੇਖਣੀ ਹੈ ਡੀਜ਼ਲ ਦੇ ਵੀ ਬੱਸਾਂ ਬੰਦ ਕਰ ਦਿੱਤਾ ਗਿਆ ਤੇ ਉਹਦਾ ਡੀਜ਼ਲ ਤੇ ਪੈਟਰੋਲ ਤੇ ਹੁਣ ਪੰਪਾਂ ਤੇ ਡੀਜ਼ਲ ਨਹੀਂ ਮਿਲ ਰਿਆ ਤੁਸੀਂ ਇਹ ਵੇਖੋ ਕਿੰਨੀ ਵੱਡੀ ਗੱਲ ਹੈ ਤੇ ਅੱਜ ਹਾਲ ਪਹਿਲਾ ਦਿਨ ਅੱਜ ਜੇ 2-4 ਦਿਨ 5-3 ਦਿਨ ਹੜਤਾਲ ਚੱਲ ਗਈ ਤਾਂ ਇਹ ਹਾਹਾਕਾਰ ਮੱਚੂਗੀ ਜੀ ਇੱਥੇ ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ ਦੇਖੋ ਜੀ ਸਰਕਾਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੇ ਕੋਈ ਚੰਗੇ ਕਾਨੂੰਨ ਲਿਆਓ ਪਹਿਲਾਂ ਉਸ ਨੂੰ ਸੋਧ ਕਰੋ ਚੰਗੀ ਤਰ੍ਹਾਂ ਸੋਧ ਕਰਕੇ ਇਹਦਾ ਪ੍ਰੈਕਟੀਕਲ ਕਰਕੇ ਦੇਖੋ ਇਹ ਚੀਜ਼ ਦਾ ਕੀ ਬਣੂਗਾ ਜੀ ਫਿਰ ਉਸ ਤੋਂ ਬਾਅਦ ਲਾਗੂ ਕਰੋ ਹਰਬੀਰ ਸਿੰਘ ਜੀ ਬਈ ਜੀ ਤੇਲ ਖਤਮ ਹੋ ਗਿਆ ਲਿਆ ਜੀ ਡੀਜ਼ਲ ਜੀ ਪੈਟਰੋਲ ਦਾ ਵਾਧੂ ਹੈ ਜੀ ਡੀਜ਼ਲ ਖਤਮ ਹੋ ਚੱਲਿਆ ਜੀ ਠੀਕ ਹੈ ਸਰਕਾਰਾਂ ਨੂੰ ਕਹਿਣਾ ਚਾਹੀਦਾ ਹੈ ਸਰਕਾਰਾਂ ਨੂੰ ਕਹਿਣਾ ਚਾਹੀਦਾ ਜੋ ਇਹ ਮਾਰੂ ਕਾਨੂੰਨ ਬਣਾਏ ਆ ਇਹਨਾਂ ਲਈ ਡਰਾਈਵਰਾਂ ਲਈ ਭਰਾਵਾਂ ਲਈ ਉਹ ਉਹਨਾਂ ਨੂੰ ਉਹਦੇ ਵਿੱਚ ਸੋਧ ਕਰਨੀ ਚਾਹੀਦੀ ਹੈ ਜੀ